ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਸੇਲ ਵਾਲੀਆਂ ਦੋ ਮਾਰਵਾੜੀ ਘੋੜੀਆਂ ਦਿਖਾਉਣੀਆਂ ਨੇ। ਇੱਕ ਤਾਂ ਆਹ ਮੱਥੇ ਫੁੱਲ ਤੇ ਪਿਛਲੇ ਦੋ ਪੈਰ ਚਿੱਟਿਆਂ ਦੀ ਘੋੜੀ ਆ ਦੋਸਤੋ, ਦੂਜੀ ਹੈਗੀ ਆਹ ਮੱਥੇ ਪਟੇ ਤੇ ਪਿਛਲੇ ਇੱਕ ਪੈਰ ਚਿੱਟੇ ਦੀ। ਇਹ 9 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਸੋ ਜਿਹੜੀ ਆਹ ਘੋੜੀ ਆ ਮੱਥੇ ਫੁੱਲ ਦੋ ਪੈਰ ਚਿੱਟਿਆਂ ਦੀ, ਇਹਦਾ ਡਿਜ਼ਾਈਨ ਡਿਜ਼ੂਨ ਬਹੁਤ ਜ਼ਿਆਦਾ ਚੰਗਾ ਗਾ। ਬਣਤਰਾਂ ਤੁਸੀਂ ਦੇਖੋ ਇਹਦੀਆਂ, ਗਰਦਨ ਬੜੀ ਪਤਲੀ ਤੇ ਲੰਮੀ ਆ, ਕੰਨ ਬੜਾ ਪਤਲਾ, ਫੇਸ ਬਿਊਟੀ ਬੜੀ ਆ, ਬਾਕੀ ਬੇਲ ਬਹੁਤ ਜ਼ਿਆਦਾ ਆ ਘੋੜੀ ਦੀ। ਇਹ ਦੇਵਰੂਪ ਘੋੜੇ ਦੀ ਬੱਚੀ ਆ, ਜਿਹੜਾ ਮੱਠ ਲਾਈਨ ਦਾ ਘੋੜਾ ਗਾ ਗੁਜਰਾਤ ਦੇ ਵਿੱਚ। ਸੋ 5.5 ਸਾਲ ਇਸ ਘੋੜੀ ਦੀ ਉਮਰ ਆ ਦੋਸਤੋ, ਤੇ ਇਹਨੂੰ ਸੂਈ ਨੂੰ 5 ਮਹੀਨੇ ਹੋ ਗਏ। ਮੌਕੇ ਤੇ ਖਾਲੀ ਆ। ਪਹਿਲਾਂ ਇਹਨੇ ਬਹੁਤ ਸੋਹਣੀ ਵਛੇਰੀ ਦਿੱਤੀ ਸੀ। ਰਿਜ਼ਲਟ ਘੋੜੀ ਦੇ ਚੰਗੇ ਆ। ਸੋ ਜਿਹੜਾ ਵੀ ਕੋਈ ਸੱਜਣ ਹਿਸਾਬ ਦੇ ਪੈਸੇ ਲਾਉਣਾ ਚਾਹੁੰਦਾ, ਤੁਹਾਨੂੰ ਮੈਂ ਹਿੰਟ ਜਿਹਾ ਦੇ ਦਿੰਨਾ ਵੀ ਇਹਦਾ ਡਿਮਾਂਡ ਕੋਈ ਬਾਹਲੀ ਨਹੀਂ ਕਰੂਗਾ ਬਾਈ। ਜਿਹੜੇ ਹਿਸਾਬ ਨਾਲ ਘੋੜੀ ਦਾ ਰਿਜ਼ਲਟ ਆ, ਬਣਤਰਾਂ ਚੰਗੀਆਂ ਨੇ, ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਇਹ ਘੋੜੀ ਮਿਲ ਜਾਣੀ ਆ ਤੇ ਤੁਸੀਂ ਚੰਗੇ ਘੋੜੇ ਤੋਂ ਮੇਟ ਕਰਾ ਕੇ ਇਹ ਤੋਂ ਮਾਰਵਾੜੀ ਬੱਚਾ ਚੰਗਾ ਲੈ ਸਕਦੇ ਹੋ। ਲੈਂਥ ਵੀ ਚੰਗੀ ਆ ਘੋੜੀ ਦੀ, ਅੰਗਾਂ ਪੈਰਾਂ ਦੀ ਸਾਫ ਸੁਥਰੀ ਆ, ਕੁਆਲਿਟੀ ਬਹੁਤ ਜ਼ਿਆਦਾ ਆ। ਬਾਕੀ ਤੋਰੇ ਦੇ ਹੱਕ ਨੂੰ ਪੂਰੀ ਕਾਇਮ ਆ। ਰੇਵੀ ਆ ਚਾਲ ਸੋਹਣੀ ਤੁਰਦੀ ਆ। ਆ ਤੁਸੀਂ ਦੇਖ ਸਕਦੇ ਹੋ, ਬੰਦਾ ਤੋਰਨ ਵਾਲਾ ਚਾਹੀਦਾ ਤੇ ਘੋੜੀ ਲਫਦੀ ਤੁਰੀ ਜਾਂਦੀ ਆ, ਖੁਸ਼ ਹੋ ਕੇ ਤੁਰਦੀ ਆ। ਉਹ ਚਲਮਾ ਜਿਹਾ ਕੰਮ ਹੈ ਨਹੀਂ ਵੀ ਕਈ ਘੋੜੀਆਂ ਘੇਸਲ ਮਾਰਦੀਆਂ ਹੁੰਦੀਆਂ ਨੇ। ਸੋ ਘੋੜੀ ਚੰਗੀ ਆ ਬਹੁਤ ਜ਼ਿਆਦੇ। ਤੇ ਜਿਹੜੀ ਦੋਸਤੋ ਆ ਦੂਜੀ ਘੋੜੀ ਆ, 9 ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ ਆ। ਆਪ ਇਹ ਹੈਗੀ ਆ ਠਾਕਰ ਘੋੜੇ ਦੀ ਬੱਚੀ। ਸੋ ਫੁੱਲ ਜ਼ਿੰਮੇਵਾਰੀ ਆ ਇਸ ਚੀਜ਼ ਦੀ। ਕਾਲੇ ਕਾਂਟੇ ਦਾ ਬੱਚਾ ਜਿਹੜਾ ਠਾਕਰ, ਉਹਦੀ ਧੀ ਆ ਇਹ, ਤੇ 9 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਵੀਰ ਘੋੜੇ ਤੋਂ, ਜਿਹੜਾ ਪੰਜ ਕਲਿਆਣਾ ਘੋੜਾ ਸਰੀ ਪਿੰਡ ਹੁੰਦਾ ਸੀਗਾ, ਬਾਬਰ ਦਾ ਬੱਚਾ, ਉਹ ਤੋਂ ਇਹ 9 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਇਹਦੀ ਜਿਹੜੀ ਪ੍ਰੋਪਰ ਹਾਈਟ ਆ ਦੋਸਤੋ 60 ਇੰਚ ਆ ਮਿਣਤੀ ਵਾਲੀ, ਤੇ ਬਾਕੀ ਉਮਰ ਇਹਦੀ ਤਕਰੀਬਨ 6 ਸਾਲ ਦੇ ਆਸ-ਪਾਸ, 5.5 ਤੋਂ 6 ਸਾਲ ਦੇ ਵਿੱਚ ਇਸ ਘੋੜੀ ਦੀ ਉਮਰ ਆ। ਇਹ ਵੀ ਬਾਡੀ ਦੀ ਬਹੁਤ ਜ਼ਿਆਦਾ ਭਾਰੀ ਆ, ਪੇਟ ਪੂਟ ਘੋੜੀ ਨੇ ਬਹੁਤ ਬਣਾਇਆ ਗਾ, ਚੰਗਾ ਬੱਚਾ ਦੇਊ। ਬਰੀਡਿੰਗ ਵਾਲੀ ਘੋੜੀ ਚੰਗੀ ਆ, ਬਲੇਜ ਬਹੁਤ ਜ਼ਿਆਦਾ ਸੋਹਣਾ ਗਾ, ਕਲਰ ਕੁਆਲਿਟੀ ਬੜੀ ਆ, ਪਿਓਰ ਕਾਲਾ ਰੰਗ ਆ ਦੋਸਤੋ। ਤੇ ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਮੰਨ ਲਓ ਵੀ ਗੱਭਣ ਘੋੜੀ ਲੈਣਾ ਚਾਹੁੰਦਾ, ਤਾਂ ਤੁਸੀਂ ਇਹਦੇ ਬਾਰੇ ਵਿਚਾਰ ਕਰ ਸਕਦੇ ਹੋ। ਤੇ ਜੇ ਕਿਸੇ ਨੇ ਘੋੜੀ ਲੈਣੀ ਆ ਖਾਲੀ ਵੀ ਆਪਦੇ ਮਰਜ਼ੀ ਦੇ ਘੋੜੇ ਤੋਂ ਭਰਾਉਣੀ ਆ, ਪਰ ਘੋੜੀ ਹੋਵੇ ਤਸੱਲੀ ਵਾਲੀ, ਅੰਦਰ ਦੀ ਬਿਲਕੁਲ ਸਾਫ਼ ਸੁਥਰੀ ਹੋਵੇ, ਤਾਂ ਜਿਹੜੀ ਆਪਾਂ ਤੁਹਾਨੂੰ ਦੂਜੀ ਘੋੜੀ ਦਿਖਾਈ ਆ ਉਹਦੀ ਵੀ ਫੁੱਲ ਜ਼ਿੰਮੇਵਾਰੀ ਆ ਦੋਸਤੋ। ਉਹਨੂੰ ਤੁਸੀਂ ਆਪਦੇ ਡਾਕਟਰ ਤੋਂ ਤਸੱਲੀ ਕਰਾ ਕੇ ਘੋੜੀ ਖਰੀਦ ਸਕਦੇ ਹੋ। ਪਹਿਲਾਂ ਸੂਈ ਨੂੰ ਉਹਨੂੰ 5 ਕੁ ਮਹੀਨੇ ਹੋਏ ਆ। ਸੋ ਦੋਨੇ ਘੋੜੀਆਂ ਚੰਗੀਆਂ ਨੇ। ਐਡਰੈਸ ਨੋਟ ਕਰ ਲਓ, ਰਸੂਲਪੁਰ ਪਿੰਡ ਆ ਬਾਈ ਦਾ, ਮਹੇਰਨੇ ਦੇ ਨੇੜੇ ਪੈ ਜਾਂਦਾ, ਛਪਾਰ ਪਿੰਡ ਦੇ ਨੇੜੇ ਪੈ ਜਾਂਦਾ। ਤਕਰੀਬਨ ਇਹਨਾਂ ਪਿੰਡਾਂ ਤੋਂ 1.5-1.5, 2-2 ਕਿਲੋਮੀਟਰ ਦੂਰ ਨਾਲ ਲੱਗਵਾਂ ਪਿੰਡ ਆ। ਸੋਨੀ ਬਾਈ ਦਾ ਨਾਂ, ਨੰਬਰ ਨੋਟ ਕਰ ਲਓ, 98558 46421। ਦੋਨੇ ਘੋੜੀਆਂ ਚੰਗੀਆਂ ਬਹੁਤ ਨੇ, ਬਾਲ ਭੌਰੀਆਂ ਦੀਆਂ ਸਾਫ਼ ਨੇ ਤੇ ਦੂਜੀ ਜਿਹੜੀ ਖਾਲੀ ਘੋੜੀ ਆ ਉਹ ਅੰਦਰ ਦੀ ਬਿਲਕੁਲ ਕਲੀਅਰ ਆ। ਬੱਚੇ ਲੈਣ ਵਾਲੀ ਘੋੜੀ ਬਰੀਡਿੰਗ ਵਾਲੀ ਬਹੁਤ ਜ਼ਿਆਦਾ ਚੰਗੀ ਆ। ਆਹ ਘੋੜੀ 9 ਮਹੀਨਿਆਂ ਦੀ ਉਹ ਗੱਭਣ ਆ ਦੋਸਤੋ, ਤੇ ਦੋਨੇ ਘੋੜੀਆਂ ਚੰਗੀਆਂ ਨੇ। ਫੋਨ ਲਾ ਲਿਓ ਜਿਹਨੇ ਘੋੜੀਆਂ ਖਰੀਦ।